ਓਏ ਹੋਏ ਹੋਏ ਹੋਏ। ਬਾਪੂ, ਆਹ ਕੀ ਕਰਿਆ ਪਿਆ? ਉਹ ਤਾਂ ਸਾਰੀ ਖਾ ਲਈ ਕੀੜਿਆਂ ਨੇ। ਬਾਪੂ, ਆਹ ਤਾਂ ਤੂੰ ਪਾਪ ਲੈ ਲਿਆ ਯਾਰ, ਆਹ ਤਾਂ ਤੂੰ ਪਾਪ ਲੈ ਲਿਆ ਯਾਰ।
ਸਾਡੇ ਸਮਾਜ ਨੇ ਇਹ ਕੰਬਦੇ ਹੋਏ ਹੱਥ ਕੀੜਿਆਂ ਦੇ ਹਵਾਲੇ ਕਰ। ਫਰਸ਼ ਦੇ ਉੱਤੇ ਐ ਪਈ ਸੀ ਫੱਟੇ ਵਾਂਗੂ ਸਰੀਰ, ਇੱਕ ਪਾਸਿਓਂ ਕੀੜੇ ਪਏ ਹੋਏ ਸਿਰ 'ਚ, ਮੁੱਢ, ਜਿਹੜਾ ਜਿਹੜਾ ਅੰਗ ਥੱਲੇ ਲੱਗਿਆ ਸੀ ਫਰਸ਼ ਨਾਲ, ਸਾਰਾ ਕੀੜਿਆਂ ਨੇ ਖਾਧਾ। ਤੇ ਕੋਲੇ ਪਈ ਸੀ ਮਾਂ, ਇਹਨੂੰ ਵੀ ਗਠੀਆ ਸੀ, ਇਹਨੂੰ ਵੀ ਗਠੀਆ ਸੀ। ਪੜ੍ਹੀ ਲਿਖੀ ਆ, ਬੱਚੇ ਆ ਦੋ, ਇੱਕ ਬੇਟਾ ਬੇਟੀ। ਬੱਚੇ ਰੱਖ ਲਏ ਸਹੁਰਿਆਂ ਨੇ ਤੇ ਇਹਨੂੰ ਪੇਕੀ ਸੁੱਟ ਕੇ ਕਹਿੰਦੇ ਰੱਖੋ ਆਪਦੀ ਬਿਮਾਰ ਨੂੰ। ਭੈਣ ਉਹਨਾਂ ਨੇ ਅਸੀਂ ਜਦੋਂ ਗਏ, ਉਹ ਮੇਰਾ ਮਾਲਕਾ, ਠੰਡ ਦੇ ਦਿਨ ਸੀ, ਨੰਗੀ ਬਿਨਾਂ ਕੱਪੜਿਆਂ ਤੋਂ ਪਈ ਮੇਰੀ ਭੈਣ। ਪਰ ਬੜੇ ਦੁੱਖ ਦੀ ਗੱਲ ਆ, ਇਹੀ ਪ੍ਰੋਬਲਮ ਇਹਦੇ ਪਤੀ ਨੂੰ ਹੋਈ ਹੁੰਦੀ ਤਾਂ ਇਹ ਵਿਚਾਰੀ ਉਹਦੀ ਲੈਟਰਿਨ ਚੱਕਦੀ, ਉਹਦੀਆਂ ਉਲਟੀਆਂ ਸਾਫ਼ ਕਰਦੀ ਫਿਰਦੀ, ਕਿਉਂਕਿ ਇਹ ਔਰਤ ਆ। ਤੇ ਜੇ ਇਹਨੂੰ ਹੋ ਗਈ ਆ ਤਾਂ ਉਹ ਮਰਦ ਆ, ਸਵਾਹ ਦੇ ਮਰਦ ਆ ਉਹ, ਜਿਹੜੇ ਆਪਣੀ ਫੇਰੇ ਲੈ ਕੇ ਸੱਤ ਆਪਣੀ ਧਰਮ ਪਤਨੀ ਨੂੰ ਛੱਡ ਕੇ ਤੁਰ ਗਿਆ, ਬੱਚੇ ਲੈ ਗਿਆ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ। ਖਾਲਸਾ waheguru ਜੀ ਕੀ ਫਤਿਹ ਜੀ। ਇਹ ਕ੍ਰਿਸ਼ਨਾ ਮਾਤਾ, ਹਾਂ ਕ੍ਰਿਸ਼ਨਾ ਮਾਤਾ ਤਕੜੀ ਆਂ? ਠੀਕ। ਤੇ ਇਹ ਸਾਡੀ ਅੰਜਲੀ ਭੈਣ, ਅੰਜਲੀ ਤਕੜੀ ਆਂ?
ਹਾਂਜੀ।
ਲੈ ਬੰਨ੍ਹ ਦੇ ਭੈਣੇ ਰੱਖੜੀ ਆਪਦੇ ਵੀਰੇ ਦੇ ਅੱਜ। ਵੀਰ ਦੀ ਰੱਖੜੀ, ਬਾਪ ਦੀ ਪਗੜੀ ਹੈ। ਇਹ ਕੰਬਦੇ ਹੋਏ ਹੱਥਾਂ ਨਾਲ ਅੰਜਲੀ ਭੈਣ ਅੱਜ ਰੱਖੜੀ ਬੰਨ੍ਹ ਰਹੀ ਆ, ਪਰ ਸਾਡੇ ਸਮਾਜ ਨੇ ਇਹ ਕੰਬਦੇ ਹੋਏ ਹੱਥ ਕੀੜਿਆਂ ਦੇ ਹਵਾਲੇ ਕਰਤੇ ਸੀ। ਤੂੰ ਦੇ ਦੇ ਫੁੱਲਾਂ ਕਰ। ਇਹ ਦੋਨੇ ਮਾਵਾਂ ਧੀਆਂ ਨੂੰ ਜਿਸ ਦਿਨ ਅਸੀਂ ਲੈ ਕੇ ਆਏ ਸੀ, ਨਾਲ ਇਹਨਾਂ ਦਾ ਭਰਾ ਅਜੇ ਅੱਗੇ ਆ। ਰੱਖੜੀ ਬੰਨ੍ਹਾ ਭੈਣ। ਅੰਜਲੀ ਭੈਣੇ, ਅਜੇ ਦੇ ਵੀ ਬੰਨ੍ਹ ਦੇ ਰੱਖੜੀ। ਅੰਜਲੀ ਦੀ ਤਸਵੀਰ ਦੇਖੋ, ਅਸੀਂ ਉਹ ਬਲਰ ਕਰਕੇ ਲਾਈ ਆ, ਦਿਖਾ ਨਹੀਂ ਸਕਦੇ ਤੁਹਾਨੂੰ। ਫਰਸ਼ ਦੇ ਉੱਤੇ ਐ ਪਈ ਸੀ ਫੱਟੇ ਵਾਂਗੂ ਸਰੀਰ, ਇੱਕ ਪਾਸਿਓਂ ਕੀੜੇ ਪਏ ਹੋਏ ਸਿਰ 'ਚ, ਮੁੱਢ, ਜਿਹੜਾ ਜਿਹੜਾ ਅੰਗ ਥੱਲੇ ਲੱਗਿਆ ਸੀ ਫਰਸ਼ ਨਾਲ, ਸਾਰਾ ਕੀੜਿਆਂ ਨੇ ਖਾਧਾ। ਕੂਹਣੀ 'ਚ, ਹੱਥ ਦੇ ਵਿੱਚ, ਲੱਕ ਤੇ, ਗੋਡੇ ਤੇ, ਪੈਰ ਤੇ।
ਤੇ ਕੋਲੇ ਪਈ ਸੀ ਮਾਂ, ਇਹਨੂੰ ਵੀ ਗਠੀਆ ਸੀ, ਇਹਨੂੰ ਵੀ ਗਠੀਆ ਸੀ। ਪੜ੍ਹੀ ਲਿਖੀ ਆ, ਬੱਚੇ ਆ ਦੋ, ਇੱਕ ਬੇਟਾ ਬੇਟੀ। ਬੱਚੇ ਰੱਖ ਲਏ ਸਹੁਰਿਆਂ ਨੇ ਤੇ ਇਹਨੂੰ ਪੇਕੀ ਸੁੱਟ ਕੇ ਕਹਿੰਦੇ ਰੱਖੋ ਆਪਦੀ ਬਿਮਾਰ ਨੂੰ। ਇਹ ਤਾਂ ਪਹਿਲਾਂ ਹੀ ਮੰਜੇ ਤੇ ਪਈ ਸੀ ਮਾਂ, ਘਰੇ ਮੰਜਾ ਵੀ ਸੁੱਖ ਨਾਲ ਉਹੀ ਸੀ ਇੱਕ, ਤੇ ਇਹਨੂੰ ਥੱਲੇ ਹੀ ਪਈ ਫਰਸ਼ ਤੇ, ਵਿੱਚ ਹੀ ਲੈਟਰਿਨ ਬਾਥਰੂਮ। ਅਜੇ ਰੰਗ ਰੁੰਗ ਦਾ ਕੰਮ ਕਰਦਾ, ਲਿਆ ਕੇ ਬ੍ਰੈਡ ਖਵਾਤਾ ਜਾਂ ਚਾਹ ਪਿਆਤੀ, ਜਿਹਦੇ ਕਰਕੇ ਜਿਉਂਦੀ ਸੀ ਅੱਜ ਅੰਜਲੀ ਭੈਣ ਤੇ ਮਾਂ। ਧੰਨਵਾਦ ਉਹ ਗੁਆਂਢੀਆਂ ਦਾ ਜਿਨ੍ਹਾਂ ਨੇ ਸਾਨੂੰ ਦੱਸਿਆ, ਭੈਣ ਉਹਨਾਂ ਨੇ। ਅਸੀਂ ਜਦੋਂ ਗਏ, ਉਹ ਮੇਰਾ ਮਾਲਕਾ, ਠੰਡ ਦੇ ਦਿਨ ਸੀ, ਨੰਗੀ ਬਿਨਾਂ ਕੱਪੜਿਆਂ ਤੋਂ ਪਈ ਮੇਰੀ ਭੈਣ, ਸਾਹ ਵੀ ਐ ਐ ਮਾੜਾ ਮਾੜਾ ਲੈ ਰਹੀ ਸੀ ਬਸ, ਜਿਵੇਂ ਸਾਨੂੰ ਹੀ ਉਡੀਕਦੀ ਸੀ ਮੇਰੀ ਭੈਣ ਬੈਠੀ। ਬਾਬਾ ਜੀ ਨੇ ਕਿਰਪਾ ਕੀਤੀ, ਉੱਥੋਂ ਲੈ ਕੇ ਆਏ ਅੰਜਲੀ ਭੈਣ ਨੂੰ, ਕ੍ਰਿਸ਼ਨਾ ਮਾਂ ਨੂੰ। ਕ੍ਰਿਸ਼ਨਾ ਮਾਂ ਤਾਂ ਨਹੀਂ ਹਜੇ ਚੱਲਣ ਜੋਗੀ ਹੋਈ, ਉਹਨੂੰ ਫੁੱਲਾਂ ਵਾਂਗੂ ਸਾਂਭਦਾ ਉਹਦਾ ਪੁੱਤ ਉਦਣ ਦਾ ਹੀ। ਐਵੇਂ ਕਹੀਏ, ਅਜੇ ਵੀਰੇ ਮੂੰਹ ਮਿੱਠਾ ਕਰਾ ਦੇ, ਲੈ ਅੰਜਲੀ ਪਹਿਲਾਂ ਮੂੰਹ ਮਿੱਠਾ ਕਰਾ ਦੇ ਅਜੇ ਦਾ। ਅਜੇ ਨੂੰ ਦੇ ਦੇ, ਅਜੇ ਨੂੰ ਦੇ ਦੇ, ਅਜੇ ਖੜ ਬਈ। ਅਜੇ ਨੇ ਵੀ ਦਿਨ ਰਾਤ ਸੇਵਾ ਕੀਤੀ ਆਪਣੀ ਮਾਂ ਦੀ, ਆਪਣੀ ਭੈਣ ਦੀ। ਉਦੋਂ ਦਾ ਸਾਡੇ ਕੋਲੇ ਹੀ ਆ ਇਹ। ਕਿੰਨਾ ਟਾਈਮ ਹੋ ਗਿਆ ਜੀ ਆਪਣੇ ਕੋਲ? ਹੋ ਗਏ 2 ਸਾਲ?
ਹਾਂ, ਅੱਜ ਸਰਦੀਆਂ ਬਾਈ 3 ਸਾਲ ਹੋਏ ਨੇ।
ਆ 3 ਸਾਲ ਹੋ ਜਾਣੇ ਦੁਸਹਿਰੇ ਨੂੰ, ਸਰਦੀਆਂ ਨੂੰ 3 ਸਾਲ ਹੋ ਜਾਣੇ ਆ ਇਹਨਾਂ ਨੂੰ।
ਆਏ ਸਰਦੀਆਂ ਨੂੰ ਹੀ।
ਤੇ ਅੰਜਲੀ ਤਾਂ ਹੁਣ ਸਾਡੀ ਬੈਠਣ ਜੋਗੀ ਹੋ ਗਈ ਆ, ਨਹੀਂ ਤਾਂ ਇੱਕ ਸਰੀਰ ਦਾ ਆਹ ਚੀਜ਼ ਤਾਂ ਫੱਟਾ ਹੀ ਸੀ ਸਾਰਾ। ਇਹਦੀ ਰੀੜ੍ਹ ਦੀ ਹੱਡੀ ਵੀ ਘੁੰਮ ਕੇ ਇੱਧਰ ਆ ਗਈ, ਇਹਦੀਆਂ ਛਾਤੀਆਂ ਵੀ ਘੁੰਮ ਕੇ ਇੱਧਰ ਆ ਗਈਆਂ, ਇਹਦੀ ਢਿੱਡ ਦੀ ਪੀਸ ਨਾਲ ਜਿਹੜੀ ਧੁੰਨੀ ਉਹ ਵੀ ਸਾਰੀ ਇੱਧਰ ਆ ਗਈ ਸੀ। ਸਾਰਾ ਕੁਝ ਇੱਕ ਪਾਸੇ ਨੂੰ ਘੁੰਮ ਗਿਆ। ਹੁਣ ਇਹਨੂੰ ਉਲਟੀ ਲੱਗ ਜਾਂਦੀ ਜਦੋਂ ਖਾਂਦੀ ਆ ਕੁਛ ਮਾੜਾ ਜਿਹਾ, ਉਲਟੀਆਂ ਕਰਨ ਲੱਗ ਜਾਂਦੀ ਆ। ਡਾਕਟਰਾਂ ਨੇ ਆਪਰੇਸ਼ਨ ਕਰਕੇ ਸਾਰਾ ਕੁਝ ਕਰਕੇ ਦੇਖ ਲਿਆ, ਉਹ ਕਹਿੰਦੇ ਇਹਦਾ ਅੰਦਰਲਾ ਸਿਸਟਮ ਹੀ ਘੁੰਮ ਗਿਆ, ਰੀੜ੍ਹ ਦੀ ਹੱਡੀ ਐਂ ਘੁੰਮ ਗਈ, ਉਹਦੇ ਨਾਲ ਜਿਵੇਂ ਕਹਿ ਦਈਏ ਦਿਲ ਇੱਧਰਲੇ ਪਾਸੇ ਹੁੰਦਾ ਘੁੰਮ ਕੇ ਵਿਚਾਲੇ ਆ ਗਿਆ, ਇਦਾਂ ਹੀ ਲੀਵਰ ਵੀ ਘੁੰਮ ਗਿਆ, ਪੈਨਕ੍ਰੀਆਸ ਵੀ ਘੁੰਮ ਗਿਆ, ਸਰੀਰ ਦੇ ਅੰਦਰਲੇ ਅੰਗ ਸਾਰੇ ਹੀ ਇਦਾਂ ਘੁੰਮ ਗਏ। ਪਰ ਬੜੀ ਹਿੰਮਤ ਵਾਲੀ ਹੈ ਮੇਰੀ ਭੈਣ, ਹੈਨਾ ਅੰਜਲੀ ਭੈਣ ਮੇਰੀ ਬੜੀ ਹਿੰਮਤ ਵਾਲੀ ਆ। ਇਹਦੇ ਬੱਚੇ ਵੀ ਮਿਲ ਕੇ ਗਏ ਹੁਣ ਆ ਕੇ। ਬੇਟੇ ਦਾ ਕੀ ਨਾਮ ਆ?
ਅੰਸ਼।
ਅੰਸ਼। ਬੇਟੀ ਦਾ?
ਇਸ਼ਿਕਾ।
ਇਸ਼ਿਕਾ। ਇਸ਼ਿਕਾ ਤੇ ਅੰਸ਼ ਦੋਨੇ ਮਿਲ ਕੇ ਗਏ ਆ। ਚਲੋ ਇਹਦੇ ਸਹੁਰਿਆਂ ਨੂੰ ਅਸੀਂ ਬੇਨਤੀਆਂ ਕਰਦੇ ਹੁੰਦੇ, ਇਹਦੀ ਸੱਸ ਆਉਂਦੀ ਹੁੰਦੀ ਹੈ, ਮਿਲਾ ਕੇ ਲੈ ਜਾਂਦੀ ਹੈ। ਪਹਿਲਾਂ ਤਾਂ ਆਉਂਦੇ ਹੀ ਨਹੀਂ ਸੀ, ਹੁਣ ਵੀ ਹੋ ਗਏ 2-4 ਮਹੀਨੇ ਹਨਾ ਆਈ ਨਹੀਂ, ਤੇ ਬੇਨਤੀ ਕਰਾਂਗੇ ਉਹਨਾਂ ਨੂੰ ਫੇਰ ਮਿਲਾ ਕੇ ਲੈ ਜਾਂਦੇ ਆ। ਪਰ ਬੜੇ ਦੁੱਖ ਦੀ ਗੱਲ ਆ, ਇਹੀ ਪ੍ਰੋਬਲਮ ਇਹਦੇ ਪਤੀ ਨੂੰ ਹੋਈ ਹੁੰਦੀ ਤਾਂ ਇਹ ਵਿਚਾਰੀ ਉਹਦੀ ਲੈਟਰਿਨ ਚੱਕਦੀ, ਉਹਦੀਆਂ ਉਲਟੀਆਂ ਸਾਫ਼ ਕਰਦੀ ਫਿਰਦੀ, ਕਿਉਂਕਿ ਇਹ ਔਰਤ ਆ। ਤੇ ਜੇ ਇਹਨੂੰ ਹੋ ਗਈ ਆ ਤਾਂ ਉਹ ਮਰਦ ਆ, ਸੁਭਾਅ ਦੇ ਮਰਦ ਆ ਉਹ, ਜਿਹੜੇ ਆਪਣੀ ਫੇਰੇ ਲੈ ਕੇ ਸੱਤ ਆਪਣੀ ਧਰਮ ਪਤਨੀ ਨੂੰ ਛੱਡ ਕੇ ਤੁਰ ਗਿਆ, ਬੱਚੇ ਲੈ ਗਿਆ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ। ਪਰ ਅਸੀਂ ਭਾਗਾਂ ਵਾਲੇ ਆ, ਇਸ ਤਰ੍ਹਾਂ ਦੀਆਂ ਭੈਣਾਂ ਸਾਨੂੰ ਦਿੱਤੀਆਂ ਰੱਬ ਨੇ। ਅਸੀਂ ਭਾਗਾਂ ਵਾਲੇ ਆ, ਸਾਡੀਆਂ ਭੈਣਾਂ ਸਾਨੂੰ ਬਾਬਾ ਜੀ ਨੇ ਦਿੱਤੀਆਂ, ਹੈ ਨਾ? ਜਿਉਂਦੀ ਵਸਦੀ ਰਹੇ। ਹਾਂ ਕ੍ਰਿਸ਼ਨਾ ਮਾਂ, ਤਕੜੀਆਂ ਲੈ ਬਰਫੀ ਖਾ ਲਾ ਥੋੜੀ ਜੀ ਕ੍ਰਿਸ਼ਨਾ, ਲੈ ਨੀ ਬਰਫੀ ਖਾ ਲਾ ਕ੍ਰਿਸ਼ਨਾ, ਲੈ ਨੀ ਬਰਫੀ ਖਾ ਲਾ ਕ੍ਰਿਸ਼ਨਾ।
ਆਪਣਾ ਬਾਈ ਜੀ।
waheguru ਜੀ ਕਾ ਖਾਲਸਾ, waheguru ਜੀ।